ਮੈਂ ਇਹੀ ਆਨਾ ਵੀ ਜੇ ਹੁਣ ਆਪਾਂ ਅੱਗੇ ਜਾ ਕੇ ਲੜਾਈ ਕਰੀਏ, ਕੋਈ ਫਾਇਦਾ ਨਹੀਂ ਹੈਗਾ। ਜਿਵੇਂ ਆਪਾਂ ਸ਼ਾਂਤੀ ਦੇ ਨਾਲ ਚੱਲ ਰਹੇ ਹਾਂ, ਵੀ ਸ਼ਾਂਤੀ ਨਾਲ ਹੀ ਚੱਲਣਾ ਚਾਹੀਦਾ ਹੈ, ਵੀ ਅੱਗੇ ਜਾ ਕੇ ਲ- ਵੱਢ ਫੱਟ, ਕੋਈ ਲੜਾਈ ਝਗੜਾ ਨਹੀਂ ਕਰਨਾ ਚਾਹੀਦਾ। ਕਿਉਂ ਜੇ ਇਸ ਤਰ੍ਹਾਂ ਆਪਣਾ ਜ਼ੋਰ ਪਏਗਾ ਨਾ, ਉਂਝ ਫੜ ਫੜਾਈ ਹੋ ਜਾਏਗੀ, ਵੱਢ ਫੱਟ ਹੋ ਜਾਏਗੀ ਤੇ ਉਹ ਅੰਦੋਲਨ ਖਰਾਬ ਹੋ ਜਾਂਦਾ ਹੈ। ਤੇ ਜੇ ਆਪਾਂ ਇਸ ਤਰ੍ਹਾਂ ਹੀ ਕਰੀਏ ਸ਼ਾਂਤੀ ਨਾਲ ਤੇ ਆਪਣਾ ਅੰਦੋਲਨ ਲੰਮਾ ਚੱਲੇਗਾ। ਤੇ ਆਪਣਾ ਮੰਨਣਾ ਹੁਣ ਹਰਿਆਣੇ ਦੀ ਸਰਕਾਰ ਤੋੜਤੀ, ਐਵੇਂ ਹੀ ਜੋ ਜ਼ੋਰ ਪੈਂਦਾ ਹੈ ਸਰਕਾਰਾਂ ਤੇ।
ਜੇ ਹਰਿਆਣੇ ਸਰਕਾਰ ਉਹਦੇ ਵਿੱਚ ਇਹਦਾ ਪੰਜਾਬ ਸਰਕਾਰ ਦਾ ਕੀ ਰੋਲ ਹੈ ਇੱਥੇ?
ਪਰ ਇਹ ਵੀ ਸਰਕਾਰ ਆਪਣੀ ਜਿਵੇਂ ਹੁਣ ਆਪਣੇ ਆਣ ਕੇ ਬਾਰਡਰ ਲਾਇਆ, ਇਹਨਾਂ ਨੂੰ ਢਾਣਾ ਚਾਹੀਦਾ ਪਿਛਾ। ਫਿਰ ਜਿਹੜੇ ਗੋਲੀਆਂ ਵੱਜੀਆਂ ਨੇ, ਇਹਨਾਂ ਨੂੰ ਕੇਸ ਕਰਨੇ ਚਾਹੀਦੇ ਨੇ। ਜ਼ੀਰੋ ਤੇ ਕੇਸ ਕਰਤਾ, ਇਹਨਾਂ ਨੂੰ ਆਪ ਕੇਸ ਕਰਨੇ ਚਾਹੀਦੇ। ਹੁਣ ਬੰਦਾ ਪਾਕਿਸਤਾਨ ਏ, ਉੱਥੇ ਕੋਈ ਬੰਦੇ ਨੂੰ ਇੰਨਾ ਨਹੀਂ ਮਾਰਿਆ ਜਿਵੇਂ ਜਬਾੜੇ ਮੁੰਡੇ ਦੇ ਤੋੜਤੇ ਨੇ ਤੇ ਲੱਤਾਂ ਬਾਹਾਂ ਤੋੜਤੀਆਂ, ਬੁਰਜ ਪਾ ਕੇ ਉੱਠਿਆ। ਇੰਨਾ ਤੇ ਕਦੀ ਪਾਕਿਸਤਾਨ 'ਚ ਵੀ ਨਹੀਂ ਹੋਇਆ ਜਿੰਨਾ ਇੱਥੇ ਹਿੰਦੁਸਤਾਨ 'ਚ ਹਰਿਆਣੇ ਦੀ ਸਰਕਾਰ ਨੇ ਕੀਤਾ। ਇੰਨਾ ਤੇ ਪਾਕਿਸਤਾਨ 'ਚ ਵੀ ਨਹੀਂ ਸੀ ਕਦੀ ਹੋਇਆ। ਤੇ ਇਹਨਾਂ ਨੂੰ ਇਹ ਕਰਨਾ ਚਾਹੀਦਾ ਵੀ ਇਹਨਾਂ ਨੂੰ ਕ- ਕੇਸ ਕਰਕੇ ਇਹਨਾਂ ਤੋਂ ਅੰਦਰ ਲਿਆਣੇ ਸੀ। ਜੇ ਹੁਣ ਬੰਦਾ ਹਰਿਆਣੇ 'ਚ ਪੰਜਾਬ ਦਾ ਤੁਰ ਗਿਆ ਤੇ ਥੋੜਾ ਹੁੰਦਾ ਵੀ ਗੋਲੀ ਮਾਰ ਦੋ ਉਹਨੂੰ ਜਾਂ ਉਹਨੂੰ ਲੱਤਾਂ ਤੋੜ ਦੋ, ਉਹਨੂੰ ਮਾਰ ਦੋ। ਹਰਿਆਣੇ 'ਚ ਕਿਹੜਾ ਵੀ ਉਹ ਪਾਕਿਸਤਾਨ ਦਾ ਬਾਰਡਰ ਟੱਪ ਕੇ ਅੰਦਰਲੇ ਹਰਿਆਣੇ 'ਚ ਆਣ ਕੇ ਜੀ ਆਇਆ ਤੇ ਤਾਂ ਗੋਲੀ ਮਾਰੀ। ਜੇ ਹਰਿਆਣੇ 'ਚ ਅਸੀਂ ਤੁਰ ਜਾਂਗੇ ਤੇ ਗੋਲੀਆਂ ਮਾਰਨਗੇ ਸਾਨੂੰ, ਉੱਥੋਂ ਦੀ ਸਰਕਾਰ ਗੋਲੀਆਂ ਮਾਰ ਮਾਰ ਕੇ ਮਾਰ ਦੇਗੀ ਕਿਸਾਨ ਜੇ ਹਰਿਆਣੇ 'ਚ ਤੁਰ ਜਾਣਗੇ ਤੇ। ਹਰਿਆਣਾ ਕੋਈ ਅੱਡ ਦੇਸ਼ ਤੇ ਨਹੀਂਗਾ, ਭਾਰਤ ਦਾ ਹੀ ਹਿੱਸਾ ਹੈ।
ਜੇ ਹੁਣ ਮੋਦੀ ਸਰਕਾਰ ਅੱਗੇ ਨਹੀਂ ਜਾਣ ਦਿੰਦੀ, ਫਿਰ ਤੁਹਾਡੀ ਅੱਗੇ ਕਿਆ ਨੀਤੀ ਹੋਊਗੀ?
ਨਹੀਂ ਅੱਗੇ ਜਾਣ ਦੀ, ਇੱਥੇ ਮੋਰਚੇ ਲੱਗੇ ਨੇ, ਆਪ ਹੀ ਉਹਨਾਂ ਨੂੰ ਸੋਝੀ ਆਏਗੀ ਹੋਈ, ਆਪ ਹੀ ਉਹ ਮੋਰਚਾ ਤੇ ਜਿੱਤਾਂਗੇ ਹੀ। ਅੰਜ ਨਹੀਂ ਪਿਛਾਂ ਹਟਣ ਲੱਗੇ। ਕਿਸਾਨਾਂ ਦਾ ਪਹਿਲਾਂ ਵੀ ਨਹੀਂ ਹਟੇ ਕਿਸਾਨ, ਭਾਵੇਂ ਜਿੰਨਾ ਚਿਰ ਸਾਲ ਬਹਿਣ, ਦੋ ਸਾਲ ਬਹਿਣ, ਕਿਸਾਨ ਪਿਛਾ ਨਹੀਂ ਹਟਣਗੇ। ਇਹ ਤਾਂ ਵੀ ਆ ਜਾਬਤਾ ਲੱਗ ਜਾਏਗਾ, ਲੱਗ ਜਾਏ ਭਾਵੇਂ ਦੋ ਤਿੰਨ ਮਹੀਨੇ ਹੈਗਾ। ਕਿਸਾਨਾਂ ਨੂੰ ਕੀ, ਮਹਾਰਾਜ ਦਾ ਲੰਗਰ ਚੱਲ ਰਿਹਾ, ਗੁਰੂ ਨਾਨਕ ਦੇਵ ਜੀ ਨੇ ਲੰਗਰ ਚਲਾਇਆ ਸੀ ਤੇ ਉਦੋਂ ਦਾ ਲੰਗਰ ਚੱਲ ਰਿਹਾ।
ਹੁਣ ਜਥੇ ਹੁਣ ਜਥੇਬੰਦੀਆਂ ਦਾ ਕੀ ਕਹਿਣਾ ਹੈ ਜੀ ਇੱਥੇ?
ਜਥੇਬੰਦੀ ਦੇ ਇਹੋ ਹੀ ਆਂਦੇ ਨੇ ਵੀ ਇੱਥੇ ਮੋਰਚਾ ਲਾਇਆ ਹੈ, ਵੀ ਇੱਥੇ ਲਾਈ ਰੱਖਾਂਗੇ ਸ਼ਾਂਤੀਪੁਰ, ਵੀ ਆਪਣਾ ਇੱਥੇ ਹੀ ਰਹਿ ਕੇ ਮੋਰਚਾ ਫਤਿਹ ਕਰਾਂਗੇ।
ਯਾਨੀ ਕਿ ਅੱਗੇ ਨਹੀਂ ਜਾਣਾ ਹੁਣ?
ਜੇ ਅੱਗੇ ਜੇ ਉਹਨਾਂ ਦਾ ਆਗੂਆਂ ਦਾ ਹੋਏਗਾ ਤੇ ਤਾਂ ਹੀ ਜਾਵਾਂਗੇ। ਆਪੋ ਆਪਣੇ ਵੀ ਸਾਰੇ ਕੋਈ ਅੱਗੇ ਨਹੀਂ ਵਧੇਗਾ ਜਿੰਨਾ ਚਿਰ ਕਿਸਾਨ ਨਾ ਆਖਣਗੇ। ਕਿਸਾਨ ਆਖਣਗੇ ਫਿਰ ਸਾਰੇ ਵਧਣਗੇ ਅੱਗੇ।
ਹੁਣ ਤੁਸੀਂ ਮੋਦੀ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਮੋਦੀ ਸਰਕਾਰ ਨੂੰ ਇਹੀ ਆਨੇ ਆ ਵੀ ਕਿਸਾਨਾਂ ਦੀਆਂ ਮੰਗਾਂ ਮੰਗ ਕੇ, ਜਿਵੇਂ ਲੋਨ ਹੈ ਕਿਸਾਨਾਂ ਦਾ, ਜਿਵੇਂ ਇਹਨਾਂ ਨੇ ਘੱਟ ਰੇਟਾਂ ਤੇ ਫਸਲਾਂ ਵੇਚੀਆਂ ਨੇ ਤੇ ਘੱਟ ਰੇਟ ਤੇ ਫਸਲਾਂ, ਕਰਜ਼ਾ ਚੜ ਗਿਆ ਜ਼ਿਮੀਂਦਾਰਾਂ ਤੇ। ਹੁਣ ਸੁੰਡੀ ਪੈ ਜਾਂਦੀ ਹੈ ਤੇ ਉਹ ਕਿਸਾਨ ਫਾਹ ਲੈ ਕੇ ਜਾਂ ਜ਼ਹਿਰ ਖਾ ਕੇ ਮਰ ਰਹੇ ਨੇ, ਵੀ ਜਿਹੜੇ ਮਰ ਜਾਂਦੇ, ਕੋਈ ਲੋਨ ਲਾ ਨਹੀਂ ਸਕਦੇ, ਲੋਨ ਚੜ ਜਾਂਦਾ ਹੈ, ਫਸਲਾਂ ਮਰ ਕੇ ਫਸਲ ਤੋਂ ਲੋਨ ਲਾਣਾ ਹੈ ਕਿਸਾਨਾਂ ਨੇ ਤੇ ਲ- ਉਹ ਲਾਣਗੇ ਕਿਤੇ? ਇਹਨਾਂ ਨੂੰ ਚਾਹੀਦਾ ਵੀ ਇਹਨਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ, ਜਿਹੜਾ ਰੇਟ ਇਹਨਾਂ ਦਾ ਪੱਕਾ ਵੀ ਪੱਕਾ ਬੰਨਣਾ ਚਾਹੀਦਾ, ਵੀ ਇਸ ਤੋਂ ਬਾਅਦ ਜਿਹੜੇ ਹੁੰਦੇ ਨੇ ਨਾ ਵਪਾਰੀ, ਇਹ ਜਿਹੜਾ ਰੇਟ ਸ- ਸਰਕਾਰ ਬੰਨਦੀ ਉਹਦੇ ਤੋਂ ਵੀ ਘੱਟ ਰੇਟ ਤੇ ਖਰੀਦਦੇ ਨੇ। ਇਹ ਉਹੀ ਆਖ ਰਹੇ ਨੇ ਕਿਸਾਨ ਵੀ ਗਰੰਟੀ ਜਿਹੜੀ ਹੈ ਨਾ, ਇਹ ਪੱਕੀ ਗਰੰਟੀ ਬੰਨੋ ਤੁਸੀਂ ਵੀ ਜਿਹੜਾ ਉਦੋਂ ਘੱਟ ਨਾ ਕਰੋ। ਤੇ ਹੋਰ ਇਹ ਤੇ ਨਹੀਂ ਆਂਦੇ ਵੀ ਸਰਕਾਰ ਹੀ ਖਰੀਦੇ, ਵਪਾਰੀ ਖਰੀਦਣ।
ਜਿਹੜੀ ਇਹ ਇਹ ਕਹਿੰਦੇ ਸੀ, ਪੰਜਾਬ ਸਰਕਾਰ ਕਹਿ ਰਹੀ ਸੀ, ਮੰਤਰੀ ਜੀ ਨੇ ਆਪਣੇ ਅਨਮੋਲ ਗਗਨਮਾਨ ਜੀ, ਉਹ ਕਹਿ ਰਹੇ ਸੀ ਪੰਜ ਮਿੰਟ 'ਚ ਅਸੀਂ ਐਮਐਸਪੀ ਦੇ ਦਾਂਗੇ। ਇਹਨਾਂ ਨੇ ਨਹੀਂ ਹੁਣ ਇਹਨਾਂ ਨੇ ਕੋਈ ਕਦਮ ਨਹੀਂ ਚੁੱਕਿਆ ਐਮਐਸਪੀ ਬਾਰੇ ਕੋਈ?
ਅਸੀਂ ਸਾਰੀਆਂ ਸਰਕਾਰਾਂ ਝੂਠੀਆਂ ਨੇ, ਪਹਿਲਾਂ ਲਾਰੇ ਲਾ ਕੇ ਅਸੀਂ ਆਹ ਵੀ ਨਾ ਕਰਾਂਗੇ, ਆਹ ਵੀ ਕਰਾਂਗੇ, ਸਾਰੀਆਂ ਸਰਕਾਰਾਂ ਇਸ ਤਰ੍ਹਾਂ ਹੀ ਕਰਦੇ, ਜਿਹਦੇ ਤੇ ਅਸੀਂ ਇਤਬਾਰ ਕਰ ਲੈਂਦੇ ਆ ਉਹਨਾਂ ਨੂੰ ਵੋਟਾਂ ਪਾ ਦਿੰਦੇ ਨੇ ਸਾਰੇ ਵੀ ਚੱਲ ਇਹ ਅੱਗੋਂ ਚੰਗੇ ਆ ਜਾਣਗੇ। ਪਹਿਲਾਂ ਆਂਦੇ ਸੀ ਰੇਤਾ ਦਾ ਜੀ, ਉਹ ਫਲਾਣਾ ਖਾ ਗਿਆ, ਢਿੰਗੜਾ ਖਾ ਗਿਆ ਜੀ, ਉਹ ਕਰਜ਼ਾ ਜਿਹੜਾ ਆਪਣਾ ਲੈ ਕੇ ਸੈਂਟਰ ਗਵਰਨਮੈਂਟ ਤੋਂ ਆਪਣੇ ਕਰਜ਼ਾ ਉੱਤੇ ਚੜਾਈ ਜਾਂਦੇ ਨੇ, ਤੇ ਬਾਅਦ ਚ ਸਾਰੀਆਂ ਸਰਕਾਰਾਂ ਹੀ ਉਹੀ ਕਰਦੀਆਂ। ਹੁਣ ਕਰੀਏ ਕੀ, ਜਾਈਏ ਕਿੱਧਰ? ਜਿਹੜਾ ਬੰਦਾ ਆਉਂਦਾ ਉਹੀ ਆਪੋ ਆਖ ਤੇ ਦਿੰਦਾ, ਕਹਿ ਕੇ ਲੋਕੀ ਲੱਗ ਜਾਂਦੇ ਨੇ ਵੀ ਖੁਰੇ ਤੇਰੇ ਇਹ ਚੰਗਾ ਕੰਮ ਕਰਨਗੇ, ਪਰ ਸਾਰੀ ਸਰਕਾਰਾਂ ਇਹੀ ਕਰ ਰਹੀਆਂ ਨੇ। ਵਾਹਿਗੁਰੂ।
ਜਿਹੜੀਆਂ ਹੋਰ ਹੋਰ ਜਥੇਬੰਦੀਆਂ ਆਈਆਂ ਨਹੀਂ ਹੈਗੀਆਂ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਸਰਕਾਰਾਂ ਨੂੰ ਅਸੀਂ ਇਹ ਦੂਜੀਆਂ ਜਥੇਬੰਦੀਆਂ ਨੂੰ ਆਨੇ ਵੀ ਸਾਰਾ ਇਹ ਕੋਈ ਆਪਣਾ ਕੋਈ ਇਹਨਾਂ ਦਾ ਕੱਲਿਆਂ ਦਾ ਅੰਦੋਲਨ ਨਹੀਂ, ਵੀ ਸਾਰਿਆਂ ਦਾ ਅੰਦੋਲਨ ਹੈ, ਵੀ ਉਹਨਾਂ ਨੂੰ ਆਪ ਵੀ ਸਾਰਿਆਂ ਨੂੰ ਆਉਣਾ ਚਾਹੀਦਾ, ਮੋਰਚੇ 'ਚ ਹਿੱਸਾ ਲੈਣਾ ਚਾਹੀਦਾ। ਮੋਰਚਾ ਸਾਰਿਆਂ ਦਾ ਸਾਂਝਾ, ਕਿਸਾਨਾਂ ਦਾ ਮੋਰਚਾ ਹੈ। ਕਿਸਾਨਾਂ ਦੀਆਂ ਜਿਹੜੀਆਂ ਪਹਿਲਾਂ ਮੰਗਾਂ ਇਹਨਾਂ ਮੰਨ ਲਈਆਂ ਹਨ, ਕਾਲੇ ਕਾਨੂੰਨ ਵਾਪਸ ਕਰਾਏ ਹਨ, ਉਹ ਦੂਜੀਆਂ ਮੰਗਾਂ ਮੰਨੀਆਂ ਹਨ ਵੀ ਅਸੀਂ ਇਹਨਾਂ ਦੇ ਕਰਾਂਗੇ ਪੂਰੀਆਂ, ਉਹਨਾਂ ਨੂੰ ਇਹ ਪੂਰਾ ਨਹੀਂ ਕੀ ਕਰਿਆ ਤਾਂ ਹੀ ਮੋੜ ਕੇ ਅੰਦੋਲਨ ਲਾਇਆ। ਜੇ ਉਹ ਪੂਰਾ ਕਰ ਦਿੰਦੇ ਤੇ ਲਾਂਦੇ ਨਾ। ਉਹ ਕਮੇਟੀ ਬਣਾਤੀ ਤੇ ਕਮੇਟੀ ਨੇ ਬਣਾਤਾ ਆਪਣੀ। ਸਾਰਿਆਂ ਨੂੰ ਚਾਹੀਦਾ ਵੀ ਇਕੱਠੇ ਹੋ ਕੇ ਹੱਲਾ ਮਾਰਨਾ, ਇਹ ਕਿਹੜਾ ਇੱਕ ਦਾ ਕੰਮ ਏ, ਸਾਰਿਆਂ ਨੂੰ ਆਣ ਕੇ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।